ਰੇ ਗਹਿਓ ਨ ਰਾਮ ਜਹਾਜ, ਸਮਝ ਮਨ ਬਉਰਾ ਰੇ। ਗਹਿਓ ਨ ਰਾਮ ਜਹਾਜ,
ਸਮਝ ਮਨ ਬਉਰਾ ਰੇ, ਗਇਓ ਨ ਰਾਮ ਜਹਾਜ। ਸਮਝ ਮਨ ਬਉਰਾ ਰੇ, ਗਇਓ ਨ ਰਾਮ ਜਹਾਜ।
ਸਮਝ ਮਨ ਬਉਰਾ ਰੇ, ਗਹਿਓ ਨ ਰਾਮ ਜਹਾਜ। ਸਮਝ ਮਨ ਬਉਰਾ ਰੇ, ਗਹਿਓ ਨ ਰਾਮ ਜਹਾਜ।
ਸਮਝ ਮਨ ਬਉਰਾ ਰੇ, ਗਇਓ ਨ ਰਾਮ ਜਹਾਜ। ਸਮਝ ਮਨ ਬਉਰਾ ਰੇ, ਗਇਓ ਨ ਰਾਮ ਜਹਾਜ।
ਗਹਿਓ ਨ ਰਾਮ ਜਹਾਜ, ਸਮਝ ਮਨ ਬਉਰਾ ਰੇ। ਗਹਿਓ ਨ ਰਾਮ ਜਹਾਜ, ਸਮਝ ਮਨ ਬਉਰਾ ਰੇ। ਗਹਿਓ ਨ ਰਾਮ ਜਹਾਜ,
ਸਮਝ ਮਨ ਬਉਰਾ ਰੇ, ਗਇਓ ਨ ਰਾਮ ਜਹਾਜ। ਸਮਝ ਮਨ ਬਉਰਾ ਰੇ, ਗਇਓ ਨ ਰਾਮ ਜਹਾਜ।
ਗਹਿਓ ਨ ਰਾਮ ਜਹਾਜ, ਸਮਝ ਮਨ ਬਉਰਾ ਰੇ। ਗਹਿਓ ਨ ਰਾਮ ਜਹਾਜ, ਸਮਝ ਮਨ ਬਉਰਾ ਰੇ।
ਗਇਓ ਨ ਰਾਮ ਜਹਾਜ, ਸਮਝ ਮਨ ਬਉਰਾ ਰੇ। ਗਇਓ ਨ ਰਾਮ ਜਹਾਜ, ਸਮਝ ਮਨ ਬਉਰਾ ਰੇ।
ਗਹਿਓ ਨ ਰਾਮ ਜਹਾਜ, ਸਮਝ ਮਨ ਬਉਰਾ ਰੇ। ਗਹਿਓ ਨ ਰਾਮ ਜਹਾਜ,
ਸਮਝ ਮਨ ਬਉਰਾ ਰੇ, ਗਇਓ ਨ ਰਾਮ ਜਹਾਜ। ਸਮਝ ਮਨ ਬਉਰਾ ਰੇ, ਗਇਓ ਨ ਰਾਮ ਜਹਾਜ।
ਕਿਥੇ ਬਾਝ ਹਰ ਰਾਜ, ਸਮਝ ਮਨ ਬਉਰਾ ਰੇ।
ਬਾਝ ਹਰ ਰਾਜ, ਸਮਝ ਮਨ ਬਉਰਾ ਰੇ।
ਕਿਥੇ ਬਾਝ ਹਰ ਰਾਜ, ਸਮਝ ਮਨ ਬਉਰਾ ਰੇ।
ਬਾਝ ਹਰ ਰਾਜ, ਸਮਝ ਮਨ ਬਉਰਾ ਰੇ।
ਉਹ ਗਹਿਓ ਨ ਰਾਮ ਜਹਾਜ, ਸਮਝ ਮਨ ਬਉਰਾ ਰੇ। ਗਹਿਓ ਨ ਰਾਮ ਜਹਾਜ, ਸਮਝ ਮਨ ਬਉਰਾ ਰੇ। ਗਹਿਓ ਨ ਰਾਮ ਜਹਾਜ,
ਸਮਝ ਮਨ ਬਉਰਾ ਰੇ, ਗਇਓ ਨ ਰਾਮ ਜਹਾਜ। ਸਮਝ ਮਨ ਬਉਰਾ ਰੇ, ਗਇਓ ਨ ਰਾਮ ਜਹਾਜ।
ਸਮਝ ਮਨ ਬਉਰਾ ਰੇ, ਗਹਿਓ ਨ ਰਾਮ ਜਹਾਜ।
ਸਮਝ ਮਨ ਬਉਰਾ ਰੇ, ਗਇਓ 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 ਨ ਰਾਮ ਜਹਾਜ। ਸਮਝ ਮਨ ਬਉਰਾ ਰੇ, ਗਇਓ ਨ ਰਾਮ ਜਹਾਜ।
ਸਮਝ ਮਨ ਬਉਰਾ ਰੇ, ਗਇਓ ਨ ਰਾਮ ਜਹਾਜ। ਸਮਝ ਮਨ ਬਉਰਾ ਰੇ, ਗਇਓ ਨ ਰਾਮ ਜਹਾਜ।
ਲਿਖੇ ਬਾਝ ਹਰ ਰਾਜ, ਸਮਝ ਮਨ ਬਉਰਾ ਰੇ।
ਬਾਝ ਹਰ ਰਾਜ, ਸਮਝ ਮਨ ਬਉਰਾ ਰੇ।
ਲਿਖੇ ਬਾਝ ਹਰ ਰਾਜ, ਸਮਝ ਮਨ ਬਉਰਾ ਰੇ।
ਬਾਝ ਹਰ ਰਾਜ, ਸਮਝ ਮਨ ਬਉਰਾ ਰੇ।
ਗਇਓ ਨ ਰਾਮ ਜਹਾਜ, ਸਮਝ ਮਨ ਬਉਰਾ ਰੇ। ਗਇਓ ਨ ਰਾਮ ਜਹਾਜ, ਸਮਝ ਮਨ ਬਉਰਾ ਰੇ।
ਗਇਓ ਨ ਰਾਮ ਜਹਾਜ, ਸਮਝ ਮਨ ਬਉਰਾ ਰੇ। ਗਇਓ ਨ ਰਾਮ ਜਹਾਜ, ਸਮਝ ਮਨ ਬਉਰਾ ਰੇ।
ਗਇਓ ਨ ਰਾਮ ਜਹਾਜ, ਸਮਝ ਮਨ ਬਉਰਾ ਰੇ। ਗਇਓ ਨ ਰਾਮ ਜਹਾਜ।
ਸਮਝ ਮਨ ਬਉਰਾ ਰੇ, ਗਇਓ ਨ ਰਾਮ ਜਹਾਜ। ਸਮਝ ਮਨ ਬਉਰਾ ਰੇ, ਗਇਓ ਨ ਰਾਮ ਜਹਾਜ।
ਗਇਓ ਨ ਰਾਮ ਜਹਾਜ, ਸਮਝ ਮਨ ਬਉਰਾ ਰੇ। ਨਾਵਣ ਕੋ ਤੀਰਥ ਗਣੇ, ਮਨ ਬਉਰਾ ਰੇ।
ਨਾਵਣ ਕੋ ਤੀਰਥ ਗਣੇ, ਮਨ ਬਉਰਾ ਰੇ।
ਨਾਵਨ ਕੋ ਤੀਰਥ ਗਣੇ, ਮਨ ਬਉਰਾ ਰੇ। ਪੂਜਨ ਕੋ ਬਹੁਤੇ, ਕਹਿ ਕਬੀਰ ਛੂਟਨ ਨਹੀਂ, ਮਨ ਬਉਰਾ ਰੇ। ਛੂਟਨ ਹਰ ਕੀ ਸੇਵ। ਬੇਅੰਤ ਤੀਰਥ ਹਨ, ਜਿਤਨੇ ਮਰਜੀ ਨਹਾ ਲੈ।
ਅਣਗਿਣਤ ਹਨ, ਗਿਣੇ ਨਹੀਂ ਜਾਂਦੇ, ਰੋਜ਼ ਨਾਂਦਾ ਰਹੋ ਭਾਵੇਂ। ਤੇ ਦੇਵਤੇ ਵੀ ਇਤਨੇ ਹਨ, ਭਾਵੇਂ ਇੱਕ ਦੇਵਤਾ ਰੋਜ਼ ਪੂਜ, ਤੇਰੀ ਉਮਰ ਮੁੱਕ ਜਾਏ ਦੇਵਤੇ ਨਾ ਮੁੱਕਣ। ਨਾਵਣ ਕਉ ਤੀਰਥ ਗਣੇ ਮਨ ਬਉਰਾ ਰੇ, ਪੂਜਨ ਕਉ ਬਹੁ ਦੇਵ, ਪਰ ਕਹਿ ਕਬੀਰ ਛੂਟਨ ਨਹੀਂ। ਇੰਜ ਤੂੰ ਛੁੱਟ ਨਹੀਂ ਸਕਦਾ। ਤੀਰਥਾਂ ਦੇ ਇਸ਼ਨਾਨ ਕਰ ਲੈ, ਦੇਵਤਿਆਂ ਦੀ ਪੂਜਾ ਕਰ ਲੈ, ਪਰ ਮਤ ਸਮਝ ਕੇ ਮੈਂ ਮੁਕਤ ਹੋ ਜਾਵਾਂਗਾ, ਤੂੰ ਛੁੱਟ ਨਹੀਂ ਸਕਦਾ। ਛੁੱਟਣ ਦਾ ਉਪਾਅ ਹੀ ਹੋਰ ਹੈ। ਨਾਵਣ ਕਉ ਤੀਰਥ ਗਣੇ ਮਨ ਬਉਰਾ ਰੇ, ਪੂਜਨ ਕਉ ਬਹੁ ਦੇਵ, ਕਹਿ ਕਬੀਰ ਛੂਟਨ ਨਹੀਂ ਮਨ ਬਉਰਾ ਰੇ, ਛੂਟਨ ਹਰ ਕੀ ਸੇਵਾ। ਹਰ ਕੀ ਤੁਮ ਸੇਵਾ ਕਰੋ, ਦੂਜੀ ਸੇਵਾ ਕਰੋ ਨ ਕੋਏ ਜੀ। ਹਰ ਕੀ ਤੁਮ ਸੇਵਾ ਕਰੋ, ਦੂਜੀ ਸੇਵਾ ਕਰੋ ਨ ਕੋਏ ਜੀ। ਹਰ ਕੀ ਸੇਵਾ ਤੇ ਮਨ ਚਿੰਦਿਆ ਫਲ ਪਾਈਐ, ਤੇ ਦੂਜੀ ਸੇਵਾ ਜਨਮ ਬਿਰਥਾ ਜਾਏ ਜੀ। ਵੀ ਜੋ ਕੁਝ ਕਰਨਾ ਹੈ ਹਰੀ ਪਰਾਇਣ ਕਰ, ਕੋਈ ਇੱਛਾ ਨਾਲ ਨਾ ਕਰ। ਜੋ ਕਰਮ ਕਰਨਾ ਹੀ ਨਿਸ਼ਕਾਮ ਕਰ, ਕਰ ਉਸ ਦੀ ਖਾਤਰ ਤੇ ਮੱਥਾ ਟੇਕ ਦੇ। ਇਹ ਮੈਂ ਤੈਨੂੰ ਸੌਂਪਿਆ, ਇਹ ਬੇਟਾ ਮੈਂ ਤੇਰੇ ਅੱਗੇ ਰੱਖੀ, ਤੂੰ ਇਸ ਦਾ ਫਲ ਨਾ ਮੰਗ। ਜੇ ਮੰਗੇ ਬਿਨਾਂ ਹੀ ਦੇ ਦੇਵੇ, ਮੰਗਣ ਦੀ ਕੀ ਲੋੜ ਹੈ? ਜੇ ਮਨ ਚਿਤ ਆਸ ਰਖੇ ਹਰ ਉਪਰ, ਤਾਂ ਮਨ ਚਿੰਦੇ ਅਨੇਕ ਅਨੇਕ ਫਲ ਪਾਈ। ਮਨ ਵਿੱਚ, ਮੂੰਹੋਂ ਨਹੀਂ, ਕਿਉਂਕਿ ਉਹ ਸਿਰਫ ਮੂੰਹ ਦਾ ਬੋਲਿਆ ਨਹੀਂ ਸੁਣਦਾ, ਉਹ ਮਨਾਂ ਦੀਆਂ ਵੀ ਜਾਣਦਾ ਹੈ। ਹਰ ਜਾਣੇ ਸਭ ਕਿਛ ਜੋ ਜੀਏ ਵਰਤੈ, ਪ੍ਰਭ ਘਾਲਿਆ ਕਿਸੇ ਕਾ ਇੱਕ ਤਿਲ ਨ ਗਵਾਏ। ਇੱਕ ਤਿਲ ਮਾਤਰ ਵੀ ਕਿਸੇ ਦਾ ਘਾਲਿਆ ਉਸਨੇ ਕਦੀ ਭੰਨਿਆ ਨਹੀਂ। ਉਹ ਐਸਾ ਨਹੀਂ ਜਿਹਦੇ ਘਰ ਕਰੀਏ ਮਜ਼ਦੂਰੀ ਤੇ ਮੁਕਰ ਜਾਏ, ਜਾਂ ਪਿੱਛੋਂ ਕਰੇ ਚੁੱਕ ਚੁਕਾਵਾ ਬਈ ਮੈਂ ਤਾਂ ਥੋੜੇ ਦੇਣੇ ਹਨ। ਨਹੀਂ, ਉਹ ਤਾਂ ਤਿਲ ਦਾ ਮਨ ਮਨ ਫਲ ਦਿੰਦਾ। ਜੇ ਕੋ ਪਾਵੈ ਤਿਲ ਕਾ ਮਾਨ, ਪ੍ਰਭ ਘਾਲਿਆ ਕਿਸੇ ਕਾ ਇੱਕ ਤਿਲ ਨਾ ਗਵਾਈ। ਜੇ ਤਿਲ ਮਾਤਰ ਵੀ ਕੋਈ ਕਰੇ, ਪਰ ਕਰੇ ਸੱਚੇ ਦਿਲੋਂ, ਸਕਾਮ ਨਾ ਕਰੇ, ਕਰੇ ਨਿਸ਼ਕਾਮ। ਬਾਬਾ ਜੀ ਆਖਦੇ ਸਨ, ਸੇਵਕ ਮੂੰਹ ਨਾ ਖੋਲੇ।
ਜੇ ਅੰਤਰਜਾਮੀ ਮੰਨੇ ਮਹਾਂਪੁਰਖ ਨੂੰ, ਫਿਰ ਮੰਗਣ ਦੀ ਕੀ ਲੋੜ ਹੈ, ਫਿਰ ਮੂੰਹੋਂ ਕਹਿਣ ਦੀ ਕੀ ਲੋੜ ਹੈ? ਸੋਈ ਹੋਵੇ ਜੇ ਕਰਤੇ ਭਾਵੈ, ਕਹਿ ਕੇ ਆਪ ਵੰਜਾਵਣ। ਲੜਕੀ ਜਵਾਨ ਹੋ ਗਈ ਹੈ, ਇਹਨੂੰ ਮੂੰਹੋਂ ਕਹਿਣ ਦੀ ਕੀ ਲੋੜ ਹੈ, ਮੇਰਾ ਵਿਆਹ ਕਰੋ। ਮਾਂ ਪਿਓ ਨੂੰ ਤਾਂ ਨੀਂਦ ਹੀ ਨਹੀਂ ਪੈਂਦੀ। ਜਿਸ ਵੇਲੇ ਜਿਸ ਨੂੰ ਫਲ ਦੇਣ ਦਾ ਸਮਾਂ ਆਉਂਦਾ ਹੈ, ਉਸ ਤੋਂ ਬਾਅਦ ਉਸ ਨੂੰ ਇੰਤਜ਼ਾਰ ਨਹੀਂ ਕਰਨੀ ਪੈਂਦੀ। ਕਰਨੇ ਨਾ ਪਰੇ ਦੇਵ ਆਗੇ ਰਚ ਧਰੇ। ਪਰ ਜਿੰਨਾ ਚਿਰ ਸਮਾਂ ਨਹੀਂ ਆਉਂਦਾ, ਬੇਸ਼ੱਕ ਮੰਗਦਾ ਰਹੋ, ਨਹੀਂ ਮਿਲਦਾ। ਤੇ ਜੇ ਮੰਗੇ ਵੀ ਸਹੀ, ਤੇ ਫਿਰ ਜ਼ਰੂਰੀ ਹੈ ਵੀ ਉਹੀਓ ਕੁਝ ਮਿਲੇਗਾ ਜੋ ਕੁਝ ਮੈਂ ਮੰਗਿਆ ਹੈ। ਕਈ ਵਾਰੀ ਕੁਝ ਹੋਰ ਵੀ ਮਿਲ ਜਾਂਦਾ। ਪੰਡੀ ਵਾਲੇ ਮਹਾਂਪੁਰਖ ਜਾ ਰਹੇ ਸਨ, ਦਾਦਾ ਜੀ ਦੇ ਮਨ ਵਿੱਚ ਆਈ ਕਾਰਖਾਨਾ ਬਣਾਇਆ, ਉਂਝ ਤਾਂ ਖਬਰ ਨਹੀਂ ਉਚੇਚੀ ਬੇਨਤੀ ਕਰਦੇ, ਕਦੋਂ ਕਰਦੇ, ਹੁਣ ਤੇ ਭਾਗ ਜਾਗੇ ਹਨ। ਤੇ ਆਪ ਕੁਟੀਆ ਵਿੱਚ ਜਾ ਰਹੇ ਹਨ, ਲੰਘਣੇ ਬੂਹੇ ਦੇ ਅੱਗੋਂ ਦੀ। ਤੋਂ ਅੰਦਰ ਵਿਛਾਈ ਕਰਕੇ ਬਾਬਾ ਜੀ ਨੇ ਕਾਰਖਾਨੇ ਦਾ ਫਾਟਕ ਖੋਲਿਆ ਤੇ ਦਰਵਾਜ਼ੇ ਵਿੱਚ ਖੜੋਤੇ, ਹੱਥ ਬੰਨ ਕੇ ਗਲ ਪੱਲਾ ਪਾ ਕੇ। ਟਾਂਗਾ ਸਿੱਧਾ ਕੁਟੀਆ ਜਾਂਦਾ ਸੀ। ਜਿਸ ਵੇਲੇ ਟਾਂਗਾ ਦਰਵਾਜ਼ੇ ਤੇ ਆਇਆ, ਬਾਬਾ ਜੀ ਅੱਗੇ ਹੋਏ। ਮਹਾਂਪੁਰਖਾਂ ਨੇ ਦੇਖਿਆ, ਮਤਾਬ ਸਿੰਘ ਜੀ ਮਹਾਰਾਜ ਕਿਵੇਂ ਖੜੋਤਾ ਹੈ? ਜੀ ਚਰਨ ਪਾਓ, ਕਾਰਖਾਨਾ ਬਣਾਇਆ। ਮਤਾਬ ਸਿਆਂ ਕਾਰਖਾਨਾ ਬਣਾਈ? ਅਖੇ ਹਾਂ, ਘਾਟੇ ਪੈ ਜਾਣਗੇ। ਤਲੇ ਕੋ ਮੰਗੀ ਤੇ ਉੱਪਰ ਕੋ ਦੀਨੀ। ਚਰਨ ਪਵਾਉਣੇ ਸਨ ਵੀ ਕੁਝ ਹੋਰ ਨਫਾ ਹੋਵੇਗਾ, ਕੁਝ ਹੋਰ ਲਾਭ ਹੋਵੇਗਾ, ਪਰ ਮਿਲ ਗਿਆ ਸਰਾਪ ਘਾਟਿਆਂ ਦਾ। ਹੁਣ ਅਸੀਂ ਕਹਿ ਜਾਣੀਏ ਵੀ ਇਹਨਾਂ ਘਾਟਿਆਂ ਨੇ ਸਾਨੂੰ ਕੀਰਤਨ ਦੇਣਾ, ਇਹਨਾਂ ਘਾਟਿਆਂ ਨੇ ਸਾਡੇ ਵਾਧੇ ਕਰਨੇ। ਇਹ ਘਾਟੇ ਸਾਨੂੰ ਘਾਟੇ ਨਹੀਂ, ਇਹੋ ਜਿਹੇ ਘਾਟੇ ਤਾਂ ਬੇਸ਼ੱਕ ਨਿਤ ਨਿਤ ਪੈਣ, ਜੇ ਇਹਦੇ ਬਦਲੇ ਫਿਰ ਆਹ ਦਾਤਾਂ ਮਿਲਦੀਆਂ ਹੋਵਣ ਤਾਂ। ਇਹ ਦਾਤਾਂ ਕੀ? ਇਹ ਤਾਂ ਤੁੱਛ ਹਨ ਉਸਦੇ ਸਾਹਮਣੇ। ਜਿਵੇਂ ਬਾਬਾ ਜੀ ਕਹਿਣ ਲੱਗੇ, ਰਾਗਾ ਸਿਆਂ ਰਾਗਾ ਸਿਆਂ, ਤੇਰੀ ਅੱਖ ਨਹੀਂ ਖੁੱਲੀ, ਤੂੰ ਆਖਣਾ ਮੈਨੂੰ ਹੀਰਾ ਸਿੰਘ ਬਣਾ ਦਿਓ। ਕੀ ਪੰਜ ਪੰਜ ਸੌ ਰੁਪਈਆ ਵੀ ਚੌਂਕੀ ਦਾ ਆਉਂਦਾ ਸੀ, ਇਹੀ ਗੱਲ ਸੀ, ਤੂੰ ਵੀ ਲੈ ਲੈ। ਪਰ ਭਾਈ ਜੀ ਪੰਜ ਪੰਜ ਸੌ ਰੁਪਈਆ ਡਾਕਟਰਾਂ ਨੇ ਇੱਕ ਇੱਕ ਵੇਲੇ ਦੀ ਫੀਸ ਲਈ, ਤੂੰ ਵੀ ਦੇ ਦੇ। ਜੋ ਕੁਛ ਮੈਂ ਚਾਹੁੰਦਾ ਹਾਂ ਤੂੰ ਸਮਝਿਆ ਹੀ ਨਹੀਂ ਮੈਂ ਕੀ ਬਣਾਉਣਾ ਚਾਹੁੰਦਾ ਹਾਂ। ਭਾਈ ਜੀ ਅਸਾਂ ਕੋਈ ਕੰਮ ਕਰਨਾ, ਮੈਂ ਤੁਹਾਡੇ ਵਿੱਚ ਤਾਕਤ ਭਰ ਰਿਹਾ, ਤੁਹਾਡੇ ਕੋਲੋਂ ਵਕਤ ਨਹੀਂ ਲੈ ਰਿਹਾ, ਮੈਂ ਤੁਹਾਨੂੰ ਸਮਾਂ ਦੇ ਰਿਹਾ ਹਾਂ।
ਤੇ ਅਸੀਂ ਸੋਚਦੇ ਸਾਂ ਵੀ ਸਾਨੂੰ ਕਿਹੜੇ ਕੁਸ਼ਤੇ ਪਏ ਖਵਾਉਂਦੇ ਹਨ, ਸਾਡੇ ਅੰਦਰ ਤਾਕਤਾਂ ਪਏ ਭਰਦੇ ਹਨ, ਅਸਾਂ ਕਿਹੜੀਆਂ ਪਹਿਲਵਾਨੀਆਂ ਕਰਨੀਆਂ ਹਨ। ਪਰ ਇਹ ਤਾਂ ਬਾਬਾ ਜੀ ਜਾਣਦੇ ਸਨ ਕਿ ਹਉ ਗੁਸਾਈ ਦਾ ਪਹਿਲਵਾਨੜਾ, ਮੈਂ ਗੁਰ ਮਿਲ ਉੱਚ ਦੁਮਾਲੜਾ, ਨਿਹੱਥੇ ਪੰਜ ਜਵਾਨ ਮੈਂ ਗੁਰ ਥਾਪੀ ਦਿੱਤੀ ਕੰਡ ਜੀਓ। ਇਹ ਤਾਂ ਉਹ ਜਾਣਦੇ ਸਨ ਕੰਮ ਕਿਹੜਾ ਕਰਨਾ ਹੈ, ਕੰਮ ਕਿਹੜਾ ਲੈਣਾ ਤੇ ਕਿੱਥੇ ਕਿੱਥੇ। ਸਾਧ ਸੰਗਤ ਬੋਲੋ ਸ੍ਰੀ ਵਾਹਿਗੁਰੂ। ਤੇ ਅਸੀਂ ਸੋਚਿਆ ਸਾਨੂੰ ਬੜੇ ਘਾਟੇ ਪੈ ਗਏ, ਮੰਡੀ ਵਾਲਿਆਂ ਨੇ ਸਰਾਫ ਦੇ ਦਿੱਤਾ, ਬਾਰ-ਬਾਰ ਜਾ ਕੇ ਰੁੰਨੇ ਵੀ ਸਹੀ, ਉਹਨਾਂ ਇੱਕ ਨਾ ਸੁਣੀ। ਫਿਰ ਜੀ ਹੁਣ ਟੁੱਕਰ ਕਿੱਥੋਂ ਖਾਈਏ? ਕਹਿਣ ਲੱਗੇ ਕੀਰਤਨ ਕਰ ਲਓ। ਕੀਰਤਨ ਸ਼ੌਕ ਨਾਲ ਕਰਦੇ ਹਾਂ, ਜਿੱਥੇ ਜਾ ਕੇ ਕੀਰਤਨ ਕਰਦੇ ਹਾਂ ਕੁਝ ਪੱਲਿਓਂ ਭੇਟਾ ਦੇ ਕੇ ਆਉਂਦੇ ਹਾਂ, ਕਿਰਾਇਆ ਖਰਚ ਵੀ ਨਹੀਂ ਲੈਂਦੇ। ਹੁਣ ਉਸੇ ਕੀਰਤਨ ਦੀ ਭੇਟਾ ਲੈ ਲਵੀਏ, ਸ਼ਬਦ ਦੀ ਭੇਟ ਲੈ ਲਵੀਏ। ਆਖਣ ਲੱਗੇ ਵੀ ਇਹ ਤਾਂ ਹੁਣ ਲੈਣੀ ਪਵੇਗੀ। ਲਈ ਪਰ ਡਾਢੀ ਸ਼ਰਮ ਆਈ। ਮਧੋ ਕੀ ਟੇਸ਼ਨ ਸੀ, ਰਾਤੀ ਬਾਜੇ ਸਿਰ ਤੇ ਚੁੱਕ ਕੇ ਉਸ ਪਾਸਿਓਂ ਜਾ ਚੜਨਾ, ਕੋਈ ਵੇਖ ਨਾ ਲਵੇ ਬਈ ਵਾਜੇ ਚੁੱਕੀ ਜਾਂਦੇ ਹਨ। ਸਦਕੇ ਗਾਟੇ ਪਾਉਣ ਵਾਲਿਆ ਤੂੰ ਵਾਜਾ ਬਖਸ਼ਿਆ, ਤੇਰੇ ਵਾਜੇ ਨੇ ਕਿਆ ਕਿਆ ਰੰਗ ਲਾਏ। ਮੈਂ ਤਾਂ ਹੁਣ ਅਰਦਾਸ ਵਿੱਚ ਇਹੀ ਮੰਗਦਾ, ਨਿਰੰਕਾਰ ਜੇ ਹੁਣ ਬਾਜਾ ਦਿੱਤਾ ਹੀ ਤਾਂ ਦਿੱਤੀ ਰੱਖੀ, ਤੇਰੇ ਇਸ ਬਾਜੇ ਦਾ ਜੋ ਸੁੱਖ ਮੈਂ ਮਾਣਿਆ ਇਹ ਮੈਂ ਹੀ ਜਾਣਦਾ, ਜਾਂ ਮੇਰੇ ਗਵਾਹ ਬੈਠੇ ਹਨ, ਅਸੀਂ ਜਿਨ੍ਹਾਂ ਨੇ ਰਲ ਕੇ ਸੁੱਖ ਮਾਣੇ, ਜਿਹੜੇ ਰਜਦੇ ਹੀ ਨਹੀਂ ਕੀਰਤਨ ਸੁਣ ਸੁਣ ਕੇ। ਕੱਲ ਤਿੰਨ ਕੀਰਤਨ ਦਿੱਲੀ ਸੁਣ ਲੈ, ਚੌਥਾ ਕੀਰਤਨ ਕਰਨਾ ਸੀ ਰੋਹਤਕ ਆਣ ਕੇ ਆਖਿਆ ਨਾਲ ਚੱਲਦੇ ਹਾਂ। ਇਤਨਾ ਕਿਰਾਇਆ ਭਾੜਾ ਖਰਚਣਾ, ਘਰੋਂ ਬੇਘਰ ਹੋਣਾ, ਫਿਰ ਸਿਆਲ ਦੀ ਰੁੱਤ ਹੈ, ਸਿਆਲ ਦੀ ਰਾਤ ਹੈ, ਅੱਗੇ ਸਾਰਾ ਪ੍ਰਬੰਧ ਹੈ ਤਾਂ ਨਹੀਂ, ਪਰ ਜਿਵੇਂ ਕਿਵੇਂ ਰਾਤ ਗੁਜ਼ਾਰੀ ਹੈ ਕਿਸ ਖਾਤਰ, ਤੇ ਇੱਕ ਰਾਤ ਦਾ ਕੀਰਤਨ ਸੁਣਾਂਗੇ, ਇੱਕ ਸਵੇਰ ਦਾ ਸੁਣਾਂਗੇ। ਤੇ ਇਹ ਜਿਹੜਾ ਸੁਖ ਸਤਸੰਗ ਦਾ ਹੈ, ਏਕ ਪਲਕ ਸੁਖ ਸਾਧ ਸਮਾਗਮ ਕੋਟ ਬੈਕੁੰਠੇ ਪਾਏ। ਸਤਸੰਗ ਦਾ ਜਿਹੜਾ ਇੱਕ ਪਲਕ ਦਾ ਸਮਾਗਮ ਹੈ, ਇੱਕ ਪਲਕ ਦਾ ਸੁਖ, ਇਸ ਇੱਕ ਸੁਖ ਪਲਕ ਦੇ ਬਦਲੇ ਸਾਹਿਬ ਆਖਦੇ ਨੇ ਕਰੋੜ ਕਰੋੜ ਵੈਕੁੰਠ ਤੈਥੋਂ ਸਦਕੇ ਕੀਤੇ, ਕਰੋੜ ਕਰੋੜ ਵੈਕੁੰਠ ਤੈਥੋਂ ਵਾਰਨੇ ਕੀਤੇ। ਸੰਗਤ 'ਚ ਬਹਿ ਕੇ ਇੱਕ ਪਲਕ ਗੁਜ਼ਾਰਨ ਵਾਲਿਆ ਤੂੰ ਮੇਰੀ ਅੱਖ ਦਾ ਤਾਰਾ ਹੈ। ਜਦ ਮੇਰੀ ਅੱਖ ਖੁੱਲਦੀ ਹੈ ਮੇਰੀ ਅੱਖ ਵਿੱਚ ਤੂੰ ਆ ਜਾਂਦਾ।
ਮਤ ਸਮਝੋ ਅਸੀਂ ਸੰਗਤ ਵਿੱਚ ਐਵੇਂ ਬੈਠੇ ਹਾਂ। ਜਦ ਸਾਹਿਬ ਨਿਗਾਹ ਖੋਲਦੇ ਹਨ ਤਾਂ ਅੱਖ ਵਿੱਚ ਕੌਣ? ਤੁਹਾਡੀ ਅੱਖ ਵਿੱਚ ਗੁਰੂ ਨਾਨਕ ਤੇ ਗੁਰੂ ਨਾਨਕ ਦੀ ਅੱਖ ਵਿੱਚ ਸੰਗਤ। ਪਰ ਕਬੀਰ ਜੀ ਮਨ ਨੂੰ ਪਏ ਸਮਝਾਉਂਦੇ ਹਨ, ਮਨ ਬਉਰਾ ਰੇ, ਸਾਰੇ ਕੰਮ ਕੀਤੇ ਨਹੀਂ, ਸਭ ਕੁਝ ਕਰਦਾ ਫਿਰਨਾ, ਪਰ ਗਹਿਓ ਨਾ ਰਾਮ ਜਹਾਜ਼। ਆ ਜਹਾਜ਼ ਪਿਆ ਜਾਂਦਾ ਹੈ ਸੰਗਤ ਦਾ, ਪਰਮੇਸ਼ਰ ਦੇ ਨਾਮ ਦਾ, ਤੇ ਤੂੰ ਇਸ ਜਹਾਜ਼ੇ ਨਹੀਂ ਚੜਿਆ, ਤੈਨੂੰ ਕੰਮ ਪਿਆਰੇ ਹੋ ਗਏ। ਜਿਨ੍ਹਾਂ ਨੇ ਕੰਮ ਪਿਆਰੇ ਕੀਤੇ ਇਸ ਜਹਾਜ਼ ਤੇ ਨਾ ਚੜੇ, ਉਹਨਾਂ ਦਾ ਪਤਾ ਹੀ ਕੀ ਹਾਲ ਹੋਇਆ। ਅੱਗੇ ਪ੍ਰਮਾਣ ਦੇ ਦੇ ਸਮਝਾਇਆ, ਕਾਲ ਬੂਤ ਕੀ ਹਸਤਨੀ ਮਨ ਬਉਰਾ ਰੇ। ਕਾਗਜ਼ ਦੀ ਬਣਾਈ ਹਥਨੀ ਤੇ ਪੁੱਟ ਲਿਆ ਇੱਕ ਵੱਡਾ ਟੋਆ, ਉੱਤੇ ਪਾਈ ਕੱਖਾਂ ਦੀ ਛੱਤ, ਤੇ ਉਹ ਕਾਗਜ਼ ਦੀ ਹਸਤਨੀ ਉੱਤੇ ਖਲਾਰੀ। ਹਾਥੀ ਨੇ ਦੂਰੋਂ ਵੇਖਿਆ ਹਥਨੀ ਹੈ, ਬਸ ਜੀ ਭੁੱਲ ਗਿਆ ਫਿਰ ਆਪਣਾ ਆਪ। ਆਖਿਆ ਬੜੀ ਤਾਕਤ ਹੈ, ਕੰਮ ਦੀਆਂ ਜ਼ੰਜੀਰਾਂ ਬੜੀਆਂ ਕਰੜੀਆਂ। ਕਾਗਜ਼ ਦੀ ਹਥਨੀ ਨੇ ਹਾਥੀ ਨੂੰ ਖਿੱਚ ਲਿਆ, ਭੱਜਿਆ ਆਇਆ। ਥੱਲੇ ਸੀ ਕਾਗਜ਼ਾਂ ਦੀ ਛੱਤ, ਉੱਤੇ ਜਿਸ ਵੇਲੇ ਰੱਖਿਆ ਪੈਰ ਤੇ ਪੈ ਗਿਆ ਟੋਏ ਵਿੱਚ, ਤੇ ਮੁੜ ਨਾ ਨਿਕਲ ਸਕਿਆ। ਉਦੋਂ ਨਿਕਲਿਆ ਜਦੋਂ ਸਿਰ ਤੇ ਆ ਗਿਆ ਅੰਕੁਸ਼, ਸਿਰ ਤੇ ਬੈਠ ਗਿਆ ਮਹਾਵਤ। ਹੁਣ ਪੈਰ ਦੇ ਇਸ਼ਾਰੇ ਨਾਲ ਤੋਰੀ ਫਿਰਦਾ, ਜਿੱਧਰ ਚਾਹੁੰਦਾ ਲੈ ਜਾਂਦਾ, ਜਿਵੇਂ ਚਾਹੁੰਦਾ ਪਿਆ ਕਰਾਉਂਦਾ। ਐਡਾ ਬਲੀ ਹਾਥੀ ਇੱਕ ਮਾਮੂਲੀ ਮਨੁੱਖ ਦੇ ਵਸ ਆ ਗਿਆ। ਆਖਿਆ ਇਸੇ ਤਰ੍ਹਾਂ ਕਹੋ ਕਬੀਰ ਤੂੰ ਰਾਮ ਕੀ ਅੰਸ਼, ਤੂੰ ਵਾਹਿਗੁਰੂ ਦਾ ਸ਼ਹਿਜ਼ਾਦਾ ਹੈ, ਤੂੰ ਧਰਮਰਾਜ ਦੇ ਦੂਤਾਂ ਦੇ ਵਸ ਕਿਵੇਂ ਆ ਜਾਂਦਾ? ਇਹ ਦੂਤ ਤੈਨੂੰ ਭਜਾਈ ਫਿਰਦੇ ਹਨ, ਜਿਸ ਜਨਮ ਜੂਨੀ ਵਿੱਚ ਜਾਣੇ ਤੈਨੂੰ ਟਿਕਣ ਹੀ ਨਹੀਂ ਦਿੰਦੇ, ਪਰ ਤੂੰ ਭੁੱਲ ਗਿਆ ਵੀ ਮੈਂ ਕੌਣ ਹਾਂ। ਤੂੰ ਘਰੋਂ ਬੇਘਰ ਹੋ ਗਿਆ। ਆਪਣੇ ਘਰ ਵਿੱਚ ਰਹਿੰਦੋ ਤਾਂ ਤੂੰ ਸ਼ਹਿਜ਼ਾਦਾ, ਲਾਡਲਾ ਪਾਤਸ਼ਾਹ ਦਾ, ਪਰ ਤੂੰ ਘਰ ਵਿਸਾਰ ਕੇ ਬੇਘਰ ਹੋ ਗਿਆ, ਤੈਨੂੰ ਆਪਣੇ ਘਰ ਦਾ ਚੇਤਾ ਹੀ ਨਹੀਂ ਰਿਹਾ। ਹੁਣ ਤੇਰੀ ਉਹ ਹਾਲਤ ਹੈ ਜਿਵੇਂ ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਪਿਆ ਭਿਖਾਰੀ। ਸਿੰਘਾਸਨ ਤੇ ਬੈਠਾ ਬੈਠਾ ਰਾਜਾ ਸੌਂ ਗਿਆ, ਸਿੰਘਾਸਨ ਤੇ ਬੈਠਾ ਰਾਜਾ ਸੌਂ ਗਿਆ ਤੇ ਸੁਪਨਾ ਆਇਆ ਮੈਂ ਭਿਖਾਰੀ ਹਾਂ ਤੇ ਮੰਗਦਾ ਫਿਰਨਾ, ਕੋਈ ਦਿੰਦਾ ਕੋਈ ਦੁਰਕਾਰ ਛੱਡਦਾ, ਤੇ ਬੜਾ ਦੁਖੀ ਹੈ ਵਿਚਾਰਾ। ਹੈ ਤਾਂ ਅਜੇ ਵੀ ਰਾਜਾ, ਇਹ ਨਹੀਂ ਵੀ ਸੱਚਮੁੱਚ ਭਿਖਾਰੀ ਬਣ ਗਿਆ, ਪਰ ਦੁਖੀ ਹੈ। ਸਿੰਘਾਸਨ ਤੇ ਬੈਠਾ ਹੈ, ਦੁਖੀ ਹੈ, ਕਿਉਂਕਿ ਆਪ ਨੂੰ ਭੁੱਲ ਗਿਆ ਕਿ ਮੈਂ ਰਾਜਾ ਹਾਂ, ਹੁਣ ਬਣ ਗਿਆ ਭਿਖਾਰੀ।
ਇਹ ਫਿਰ ਰਾਜਾ ਕਿਵੇਂ ਬਣੇ? ਇਹਨੂੰ ਵਹੀ ਜਗਾ ਦਿਓ, ਇਹਨੂੰ ਜਾਗ ਆ ਜਾਏ, ਇਹਦੀ ਨੀਂਦ ਖੁੱਲ ਜਾਏ, ਇਹ ਫਿਰ ਭਿਖਾਰੀ ਨਾ ਰਹੇਗਾ, ਇਹ ਮੁੜ ਰਾਜਾ ਬਣ ਜਾਏ। ਸਾਨੂੰ ਵੀ ਨੀਂਦ ਆ ਗਈ, ਸੌਂ ਗਏ। ਨੈਣੋ ਨੀਂਦ ਪਰ ਦ੍ਰਿਸ਼ਟ ਵਿਕਾਰ, ਸਰਵਨ ਸੋਏ ਸੁਣ ਨਿੰਦ ਵਿਚਾਰ, ਰਸਨਾ ਸੋਈ ਲੋਭ ਮੀਠੇ ਸਾਧ, ਮਨ ਸੋਇਆ ਮਾਇਆ ਵਿਸਮਾਦ। ਇਸ ਗ੍ਰਹਿ ਮੇ ਕੋਈ ਜਾਗਤ ਰਹੇ, ਸਾਬਤ ਵਸਤ ਸੋ ਆਪਣੀ ਲਹੇ। ਸੋ ਕਬੀਰ ਜੀ ਆਖਦੇ ਨੇ, ਤੂੰ ਭੁੱਲ ਗਿਆ, ਭੁੱਲ ਗਏ ਤੇ ਤੂੰ ਉਸ ਹਾਥੀ ਵਾਂਗੂ ਐਡਾ ਬਲੀ ਹੋ ਕੇ ਤੇ ਹੁਣ ਤੂੰ ਸਿਰ ਤੇ ਇਹ ਕੁੰਡਾ ਲਈ ਫਿਰਨਾ, ਜਿਹੜੇ ਪਾਸੇ ਤੈਨੂੰ ਕੋਈ ਚਾਹੁੰਦਾ ਪਿਆ ਨਚਾਉਂਦਾ, ਦੁਆਰੇ ਦੁਆਰੇ ਸਵਾਨ ਜਿਉ ਡੋਲਤ, ਓਏ ਨਹੀਂ ਸੁਧ ਰਾਮ ਭਜਨ ਦੀ। ਕਾਲ ਬੂਤ ਕੀ ਹਸਤਨੀ ਮਨ ਬਉਰਾ ਰੇ, ਚਲਤ ਰਚਿਓ ਜਗਦੀਸ਼, ਕਾਮ ਸੁਹਾਵੇ ਗਜ ਵਸ ਪਰਿਓ ਮਨ ਬਉਰਾ ਰੇ, ਤੇ ਫਿਰ ਅੰਕੁਸ਼ ਸਹਿਓ ਸੀਸ। ਅਜੇ ਵੀ ਵੇਲੇ ਹੀ ਸਮਝ ਲੈ, ਸਮਝ ਮਨ ਬਉਰਾ ਰੇ, ਸਮਝ ਮਨ ਬਉਰਾ ਰੇ, ਗਹਿਓ ਨਾ ਰਾਮ ਜਹਾਜ, ਸਮਝ ਮਨ ਬਉਰਾ ਰੇ, ਗਹਿਓ ਨਾ ਰਾਮ ਜਹਾਜ। ਸਮਝ ਮਨ ਬਉਰਾ ਰੇ, ਗਇਓ ਨਾ ਰਾਮ ਜਹਾਜ। ਸਮਝ ਮਨ ਬਉਰਾ ਰੇ, ਗਇਓ ਨਾ ਰਾਮ ਜਹਾਜ। ਸਮਝ ਮਨ ਸਮਝ ਮਨ ਬਉਰਾ ਰੇ, ਗਇਓ ਨਾ ਰਾਮ ਜਹਾਜ। ਸਮਝ ਮਨ ਬਉਰਾ ਰੇ, ਗਇਓ ਨਾ ਰਾਮ ਜਹਾਜ। ਦਿਖੇ ਬਾਤ ਹਰ ਰਾਜ, ਸਮਝ ਮਨ ਬਉਰਾ ਰੇ, ਦਿਖੇ ਬਾਤ ਹਰ ਰਾਜ, ਸਮਝ ਮਨ ਬਉਰਾ ਰੇ। ਦਿਖੇ ਬਾਤ ਹਰ ਰਾਜ, ਸਮਝ ਮਨ ਬਉਰਾ ਰੇ, ਦਿਖੇ ਬਾਤ ਹਰ ਰਾਜ, ਸਮਝ ਮਨ ਬਉਰਾ ਰੇ।
ਗਇਓ ਨਾ ਰਾਮ ਜਹਾਜ ਸਮਝ ਮਨ ਬਉਰਾ ਰੇ, ਗਇਓ ਨਾ ਰਾਮ ਜਹਾਜ।
ਸਮਝ ਮਨ ਬਉਰਾ ਰੇ, ਗਇਓ ਨਾ ਰਾਮ ਜਹਾਜ਼, ਸਮਝ ਮਨ ਬਉਰਾ ਰੇ, ਗਇਓ ਨਾ ਰਾਮ ਜਹਾਜ਼।